ਇਸ ਵੇਲੇ ਅਸੀਂ ਪਹਿਲੀ ਪਾਤਸ਼ਾਹੀ guru nanak dev ji ਨਾਲ ਸੰਬੰਧਿਤ ਉਹਨਾਂ ਦੀ ਜਿਹੜੀ ਪਹਿਲੀ ਯਾਤਰਾ ਸੀਗੀ, ਪਹਿਲੀ ਫੇਰੀ ਸੀਗੀ, ਉਹਦੇ ਨਾਲ ਜੁੜੇ gurdwara rori sahib ਵਿਖੇ ਹਾਂ ਤੇ ਇਸ ਸਮੇਂ ਸਾਡੇ ਨਾਲ ਤਖਤ damdama sahib ਦੇ ਸਾਬਕਾ ਜਥੇਦਾਰ giani kewal singh ji ਹਨ। ਉਹਨਾਂ ਤੋਂ ਜਾਣਦੇ ਹਾਂ ਇਸ ਗੁਰਦੁਆਰੇ ਦਾ ਇਤਿਹਾਸ। ਗਿਆਨੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸੈਦਪੁਰ ਦੇ ਉਸ ਨਗਰ ਵਿੱਚ ਹਾਂ ਜਿਸ ਇਲਾਕੇ ਦਾ ਨਾਮ ਬਦਲ ਕੇ ਯਮਨਾਬਾਦ ਹੈ ਅੱਜ ਕੱਲ੍ਹ। ਇੱਥੇ ਧੰਨ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਨੂੰ ਗਿਆਨ ਵੰਡਦੇ ਹੋਏ ਆਏ ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਗੁਰੂ ਨਾਨਕ ਸਾਹਿਬ ਜੀ ਬਾਰੇ ਵਿੱਚ ਲਿਖਿਆ ਹੈ, ਪਹਿਲਾਂ ਪਾਇਆ ਬਾਬੇ ਬਖਸ਼ ਦਰ, ਪਿੱਛੋਂ ਦੇ ਫਿਰ ਘਾਲ ਕਮਾਈ, ਰੇਤ ਅੱਕ ਆਹਾਰ ਕਰ ਰੋੜਾਂ ਦੀ ਗੁਰ ਕਰੀ ਵਿਛਾਈ, ਭਾਰੀ ਕਰੀ ਤਪੱਸਿਆ, ਵੱਡੇ ਭਾਗ ਹਰ ਸਿਉ ਬਣ ਆਈ। ਇਹ ਉਹ ਸਥਾਨ ਹੈ ਜਿੱਥੇ ਗੁਰਦੇਵ ਸੱਚੇ ਪਾਤਸ਼ਾਹ ਜੀ ਨੇ ਰੱਬੀ ਬਖਸ਼ਿਸ਼ਾਂ ਨੂੰ ਪ੍ਰਾਪਤ ਕੀਤਾ। ਇਸ ਸੰਸਾਰ ਨੂੰ ਵੰਡਣ ਵਾਸਤੇ ਇੱਥੋਂ ਚੱਲੇ ਨੇ। ਇਸ ਕਰਕੇ ਇਹਦਾ ਨਾਮ ਰੋੜੀ ਸਾਹਿਬ ਹੈ ਕਿ ਗੁਰਦੇਵ ਜੀ ਨੇ ਉਸ ਸਮੇਂ ਉਹਨਾਂ ਹਾਲਾਤਾਂ ਦੇ ਵਿੱਚ ਆਪਣੇ ਆਪੇ ਨੂੰ ਜੋ ਸਾਧਕ ਦੀ ਅਵਸਥਾ ਹੈ ਉਹਨੂੰ ਢਾਲ ਕੇ ਇਸ ਸੰਸਾਰ ਦੇ ਸਾਹਮਣੇ ਉਹ ਰੱਬੀ ਗਿਆਨ ਜਿਹੜੀਆਂ ਰਹਿਮਤਾਂ ਨੇ ਆਮ ਬੰਦੇ ਦੀ ਜ਼ਿੰਦਗੀ ਨੂੰ ਬਦਲਣ ਦੇ ਲਈ ਚੱਲੇ ਨੇ। ਇੱਥੋਂ ਹੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅਗਲੇ ਪੜਾਅ 'ਤੇ ਭਾਈ ਲਾਲੋ ਜੀ ਦੀ ਝੁੱਗੀ 'ਚ ਜਾਂਦੇ ਨੇ, ਜਿਨ੍ਹਾਂ ਨੂੰ ਉਹਨਾਂ ਨੇ ਜ਼ਿੰਦਗੀ ਦੀ ਉਹ ਸੇਧ ਦਿੱਤੀ ਅਤੇ ਉਹਨਾਂ ਨੂੰ ਜ਼ਿੰਦਗੀ ਦਾ ਉਹ ਢੰਗ ਸਿਖਾਇਆ ਕਿ ਜਦੋਂ ਵੱਡਿਆਂ ਨੂੰ malak bhago ਵਰਗਿਆਂ ਨੂੰ ਵੰਗਾਰਨ ਦੇ ਲਈ ਉਹ ਯੋਗ ਬਣ ਸਕਿਆ। ਇਸ ਸਥਾਨ ਦਾ ਆਪਣੇ ਥਾਂ ਵਿੱਚ ਸਾਡੇ ਲਈ ਬੜਾ ਵੱਡਾ ਮਹੱਤਵ ਹੈ। ਗੁਰੂ ਨਾਨਕ ਜੀ ਇੱਥੇ ਇੱਕ ਵਾਰ ਨਹੀਂ, ਇੱਕ ਵਾਰ ਤੋਂ ਵੱਧ ਵਾਰ ਆਏ ਨੇ ਔਰ ਭਾਈ ਲਾਲੋ ਨਾਲ ਜਿਹੜੀ ਉਹਨਾਂ ਦੀ ਸਾਂਝ ਹੈ ਉਹ ਬੜੀ ਕਮਾਲ ਦੀ ਸਾਂਝ ਹੈ। ਇਹਨੂੰ ਸਿੱਖ ਇਤਿਹਾਸ ਵਿੱਚ, ਗੁਰ ਇਤਿਹਾਸ ਵਿੱਚ ਬਹੁਤ ਵੱਡਾ ਅਹਿਮ ਥਾਂ ਪ੍ਰਾਪਤ ਹੈ। ਅੱਜ ਵੀ ਸਮਝਣ ਦੀ ਲੋੜ ਹੈ। ਗੁਰੂ ਨਾਨਕ ਔਰ ਭਾਈ ਲਾਲੋ ਜੀ ਦੀ ਸਾਂਝ ਅੱਜ ਅਸੀਂ ਸਮਝ ਨਹੀਂ ਪਾ ਰਹੇ ਤੇ ਜਿਸ ਕਾਰਨ ਕਰਕੇ ਅੱਜ ਭਾਈ ਲਾਲੋ ਦਾ ਜੋ ਸੱਭਿਆਚਾਰ ਹੈ, ਜੋ ਉਹਦਾ ਕਿਰਦਾਰ ਹੈ, ਉਹ ਸਾਡੀ ਜ਼ਿੰਦਗੀ ਦਾ ਕਿਰਦਾਰ ਜੋ ਹੈ ਉਹ ਬਣਨਾ ਚਾਹੀਦਾ ਹੈ। ਕਿ ਅੱਜ ਸਾਨੂੰ ਜ਼ਿੰਦਗੀ ਨੂੰ ਪਦਾਰਥਾਂ ਮਗਰ ਨਹੀਂ, ਉਹਨਾਂ ਵਾਂਗ ਸਾਨੂੰ ਸੱਚ ਦੇ ਮਗਰ, ਹੱਕ ਦੇ ਮਗਰ, ਇਨਸਾਫ ਦੇ ਮਗਰ ਚੱਲਦਿਆਂ ਹੋਇਆਂ ਵੱਡੀ ਤੋਂ ਵੱਡੀ ਕੁਰਬਾਨੀ ਦੇਣ ਲਈ ਨਿਰਭਉ, ਨਿਰਵੈਰ ਤੇ ਨਿਡਰ ਹੋ ਕੇ ਸਾਨੂੰ ਵਿਚਰਨ ਦੀ ਜ਼ਰੂਰਤ ਹੈ। ਇਹ ਕੇਂਦਰੀ ਸਿੰਘ ਸਭਾ ਤੋਂ ਚੱਲਿਆ ਹੋਇਆ ਜਥਾ ਇਸ ਇਤਿਹਾਸਕ ਸਥਾਨ 'ਤੇ ਪਹੁੰਚ ਕੇ ਮਾਣ ਮਹਿਸੂਸ ਕਰ ਰਿਹਾ ਹੈ, ਆਪਣੇ ਗੁਰਦੇਵ ਦਾ ਧੰਨਵਾਦ ਵੀ ਕਰਦਾ ਹੈ। ਔਰ ਇਹੀ ਧਰਤੀ ਹੈ ਜਿੱਥੇ ਗੁਰੂ ਨਾਨਕ ਨੂੰ ਅਗਲੇ ਪਿੰਡ ਵਿੱਚ ਕੈਦ ਕੀਤਾ ਗਿਆ, ਬਾਬਰ ਵੱਲੋਂ ਚੱਕੀਆਂ ਪੀਸਣ ਲਈ ਦਿੱਤੀਆਂ ਗਈਆਂ ਤੇ ਜਿੱਥੇ ਗੁਰਦੇਵ ਜੀ ਨੇ ਬੰਦੀ ਛੋੜ ਬਣ ਕੇ ਬਹੁਤ ਸਾਰੇ ਕੈਦੀਆਂ ਨੂੰ ਛੁਡਾਇਆ ਔਰ ਪਹਿਲੀ ਪਾਤਸ਼ਾਹੀ ਬੰਦੀ ਛੋੜ ਦੇ ਨਾਂ ਕਰਕੇ ਉਹਨਾਂ ਨੂੰ ਅਸੀਂ ਇਤਿਹਾਸ ਵਿੱਚੋਂ ਸਤਿਗੁਰ ਪੂਰਾ ਬੰਦੀ ਛੋੜ ਹੈ ਜਿਹਦੀ ਗੱਲ ਭਾਈ ਗੁਰਦਾਸ ਜੀ ਵੀ ਕਰਦੇ ਨੇ, ਉਹ ਕਰਤੱਵ ਵੀ ਗੁਰੂ ਨਾਨਕ ਜੀ ਨੇ ਇਸ ਧਰਤੀ ਉੱਤੇ ਕੀਤਾ। ਸੋ ਧੰਨਵਾਦ ਹੈ ਇਹ ਜਥੇ ਦੇ ਸਾਡੇ ਆਗੂ ਸਾਹਿਬਾਨ ਦਾ, ਕੇਂਦਰੀ sri guru singh sabha ਦਾ, ਜੋ ਸਿੰਘ ਸਭਾ ਲਹਿਰ ਦੇ 150 ਸਾਲ ਨੂੰ ਮਨਾਉਂਦਿਆਂ ਹੋਇਆਂ ਸਾਨੂੰ ਇਹਨਾਂ ਇਤਿਹਾਸਕ ਥਾਵਾਂ ਤੇ ਦਰਸ਼ਨ ਦਿਦਾਰੇ ਕਰਵਾ ਰਹੇ ਹਨ। ਵਾਹਿਗੁਰੂ ਜੀ ਚੜ੍ਹਦੀ ਕਲਾ ਬਖਸ਼ਣ। ਬਲਵਿੰਦਰ ਸਿੰਘ ਜੰਮੂ, ਇਹਨਾਂ ਦਾ ਵੀ ਧੰਨਵਾਦ ਹੈ ਜੋ ਮੀਡੀਆ ਰਾਹੀਂ ਆਵਾਜ਼ ਸੰਸਾਰ ਤੱਕ ਲੈ ਕੇ ਜਾਣ ਦਾ ਯਤਨ ਕਰ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ।